ਵੱਖ-ਵੱਖ ਸਕੂਲਾਂ ਦੇ ਵਿੱਚ ਗਏ ਹੋ, ਉਦਘਾਟਨ ਵੀ ਕੀਤੀ ਹੈ, ਨੀਂਹ ਪੱਥਰ ਵੀ ਰੱਖਿਆ, ਕੀ ਕਹਿਣਾ ਚਾਹੁੰਦੇ?
ਸਿੱਖਿਆ ਕ੍ਰਾਂਤੀ ਇੱਕ ਪੰਜਾਬ ਸਰਕਾਰ ਨੇ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਪਿਛਲੇ 3 ਸਾਲਾਂ ਦੇ ਵਿੱਚ ਉਹ ਇਤਿਹਾਸਕ ਕੰਮ ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਨੇ ਜਿਹੜੇ ਬਹੁਤ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਨੇ ਇਗਨੋਰ ਕੀਤੇ ਹੋਏ ਤੇ। ਅਜਿਹਾ ਸਮਾਂ ਸੀ ਕਿ ਲੋਕ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਦਾਖਲ ਨਹੀਂ ਕਰਾਉਂਦੇ ਤੇ, ਕਿਉਂਕਿ ਸਕੂਲਾਂ ਦੇ ਵਿੱਚ ਟੀਚਰ ਨਹੀਂ ਸੀ, ਕੋਈ ਇਨਫਰਾਸਟ੍ਰਕਚਰ ਨਹੀਂ ਸੀ, ਬੈਠਣ ਨੂੰ ਕਮਰੇ ਨਹੀਂ ਸੀ, ਟੋਇਲਟਸ ਨਹੀਂ ਸੀ, ਬੈਠਣ ਲਈ ਡੈਸਕ ਨਹੀਂ ਸੀ, ਸਕੂਲਾਂ ਦੀ ਚਾਰ ਦੀਵਾਰੀ ਨਹੀਂ ਸੀ। ਸੋ ਸਾਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਰਕਾਰ ਸੰਭਾਲੀ ਹੈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਕਿ ਅਸੀਂ ਬੱਚਿਆਂ ਨੂੰ ਇੱਕ ਮਾਹੌਲ ਦੇਣਾ ਪੜ੍ਹਾਈ ਦਾ, ਸੋ ਅਸੀਂ ਉਸ ਤੇ ਕੰਮ ਕੀਤਾ ਤੇ ਅੱਜ ਪੰਜਾਬ ਦਾ ਕੋਈ ਸਕੂਲ ਐਸਾ ਨਹੀਂ ਜਿੱਥੇ ਚਾਰ ਦੀਵਾਰੀ ਨਾ ਹੋਵੇ, ਜਿੱਥੇ ਪੂਰੇ ਕਮਰੇ ਨਾ ਹੋਣ, ਸਾਰਾ ਇਨਫਰਾਸਟ੍ਰਕਚਰ ਨਾ ਹੋਵੇ। ਜਿਵੇਂ ਡੂੜੀਆਂ ਪਿੰਡ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਜਿੰਨੇ ਬੱਚੇ ਨੇ ਕਰੀਬ 25-28 ਬੱਚਿਆਂ ਦੇ ਉੱਪਰ ਇੱਕ ਟੀਚਰ ਹੈ, ਉਸੇ ਤਰ੍ਹਾਂ ਕਮਰਿਆਂ ਦੀ ਗਿਣਤੀ ਹੈ। 2 ਕਮਰੇ ਨਵੇਂ ਬਣ ਰਹੇ ਨੇ, ਸਾਰੀਆਂ ਲੈਬਾਂ ਬਣੀਆਂ ਹੋਈਆਂ ਨੇ ਤੇ ਬਹੁਤ ਮਿਹਨਤੀ ਸਟਾਫ ਹੈ ਇੱਥੋਂ ਦਾ। ਖੋ ਖੋ ਦੇ ਬੱਚਿਆਂ ਨੇ ਬਿਹਾਰ ਗਿਆ ਤੱਕ 2 ਬੱਚਿਆਂ ਨੇ 1,76,000 ਰੁਪਈਆ ਉੱਥੇ ਇਨਾਮ ਜਿੱਤਿਆ। ਪੜ੍ਹਾਈ ਦੇ ਖੇਤਰ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ। ਇੱਥੇ ਸਕੂਲ ਦਾ ਪ੍ਰਬੰਧ ਦੇਖ ਕੇ ਤੇ ਸਕੂਲ ਦਾ ਸਾਰਾ ਸਿਸਟਮ ਦੇਖ ਕੇ ਬੜੀ ਖੁਸ਼ੀ ਹੋਈ, ਪ੍ਰਾਈਵੇਟ ਸਕੂਲਾਂ ਤੋਂ ਵੀ ਵੱਧ ਨੇ ਇਹ। ਅੱਜ ਪ੍ਰਾਈਵੇਟ ਸਕੂਲਾਂ ਚੋਂ ਹਟ ਕੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਨੇ। ਸੋ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਬੱਚੇ JEE ਦੀ ਮੇਨ ਪ੍ਰੀਖਿਆ ਦੇ ਵਿੱਚ ਕਿੰਨੇ ਬੱਚਿਆਂ ਨੇ ਪਾਸ ਕੀਤਾ, ਕਿੱਥੇ ਕਿਤੇ ਕਿੰਨੀਆਂ ਨੌਕਰੀਆਂ ਪ੍ਰਾਪਤ ਕੀਤੀਆਂ ਨੇ। ਇਸ ਸਕੂਲ ਦੇ ਪੜ੍ਹੇ 200 ਬੱਚੇ ਨੇ ਨੌਕਰੀ ਪ੍ਰਾਪਤ ਕੀਤੀ ਹੈ। ਸੋ ਸਾਡੀ ਸਰਕਾਰ ਨੇ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਹੀ ਦਿੱਤਾ। ਜਿਹੜੀ ਸਾਡੀ ਸਰਕਾਰ ਨੇ ਸਭ ਤੋਂ ਵੱਡੀ ਗੱਲ ਕੀਤੀ ਕਿ ਪੰਜਾਬ ਦੇ ਬੱਚਿਆਂ ਦਾ ਮੂੰਹ ਤੇ ਪੰਜਾਬ ਦੇ ਬੱਚਿਆਂ ਦੇ ਪੇਰੈਂਟਸ ਦਾ ਮੂੰਹ ਹੈ ਜਿਹੜਾ ਉਹ ਸਕੂਲਾਂ ਵੱਲ ਮੋੜਤਾ। ਇਸ ਲਈ ਮੋੜਤਾ ਕਿ ਅਸੀਂ ਜਿਹੜੀਆਂ ਸਰਕਾਰੀ ਨੌਕਰੀਆਂ ਦਿੱਤੀਆਂ 55,000 ਬਿਨਾਂ ਭੇਦਭਾਵ ਤੋਂ ਦਿੱਤੀਆਂ। ਨਹੀਂ ਤਾਂ ਇਹ ਹੋ ਗਿਆ ਤੇ ਵੀ ਬੱਚਿਆਂ ਨੂੰ ਪੜ੍ਹਾਉਣੋਂ ਹਟ ਗਏ ਸੀ ਲੋਕ ਵੀ ਸਾਨੂੰ ਕਿਹੜਾ ਨੌਕਰੀ ਮਿਲਣੀ ਹੈ। ਨੌਕਰੀ ਜਿਹੜੇ ਬੱਚੇ ਪੜ੍ਹਦੇ ਸੀ ਉਹ ਘਰੇ ਬੈਠੇ ਰਹਿੰਦੇ ਸੀ ਵਿਚਾਰੇ, ਤੇ ਬਿਨਾਂ ਪੜ੍ਹਨ ਵਾਲੇ ਜਾਂ ਪੈਸੇ ਦੇ ਜ਼ੋਰ ਤੇ ਜਾਂ ਸਿਫਾਰਿਸ਼ ਦੇ ਜ਼ੋਰ ਤੇ ਨੌਕਰੀ ਲੈ ਜਾਂਦੇ ਸੀ। ਪਰ ਅਸੀਂ ਇਹ ਖਤਮ ਕਰਤਾ, ਇਤਿਹਾਸ ਬਣਾਤਾ ਸਾਨੇ। ਅੱਜ ਬੱਚਿਆਂ ਦੀ ਭੀੜ ਹੈ ਸਰਕਾਰੀ ਸਕੂਲਾਂ ਦੇ ਵਿੱਚ, ਕਿਉਂਕਿ ਬੱਚਿਆਂ ਨੂੰ ਯਕੀਨ ਹੋ ਗਿਆ। ਸੋ ਅਸੀਂ ਕਹਿਣ ਤੋਂ ਭਾਵ ਇੱਕ ਕ੍ਰਾਂਤੀ ਲੈ ਕੇ ਆਂਦੀ ਹੈ।
ਉਸ ਕ੍ਰਾਂਤੀ ਦੇ ਤਹਿਤ ਅੱਜ ਲੋਕ ਸਾਡੇ ਨਾਲ ਜੁੜ ਰਹੇ ਨੇ, ਕਿੱਡੇ ਵੱਡੇ ਇਕੱਠ ਹੋ ਰਹੇ ਨੇ, ਹਰ ਕੋਈ ਤਾਰੀਫ ਕਰ ਰਿਹਾ ਇਸ ਗੱਲ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਸਰਕਾਰ ਹੈ ਜਿਹਨੇ ਇਸ ਗੱਲ ਵੱਲ ਧਿਆਨ ਦਿੱਤਾ ਜਿਹੜਾ ਅੱਜ ਤੱਕ ਨਹੀਂ ਦਿੱਤਾ ਗਿਆ। 12,000 ਟੀਚਰ ਅਸੀਂ ਭਰਤੀ ਕੀਤੇ ਆ। ਉਹ ਟੀਚਰ ਵਿਚਾਰੇ ਜਿਨ੍ਹਾਂ ਦਾ ਪਹਿਲਾਂ ਸ਼ੋਸ਼ਣ ਹੁੰਦਾ ਰਿਹਾ, 6-6 ਹਜ਼ਾਰ ਤੇ ਇਹਨਾਂ ਨੇ ਭਰਤੀ ਕਰਕੇ ਰੱਖੇ ਤੇ ਹੁਣ 6000 'ਚ ਕੋਈ ਟੀਚਰ ਨੌਕਰੀ ਕਰ ਸਕਦਾ? ਅਸੀਂ ਉਹਨਾਂ ਦੀਆਂ ਤਨਖਾਹਾਂ ਤਿੱਗਣੀਆਂ ਕੀਤੀਆਂ, ਕਿਸੇ ਦੀ 20,000 ਕੀਤੀ, 25,000 ਕੀਤੀ, ਉਹ ਸਿਰਫ ਪੜ੍ਹਾਈ ਦਾ ਮਾਹੌਲ ਬਣਾਉਣ ਦੇ ਲਈ ਕੀਤੀ। ਸੋ ਮੇਰਾ ਕਹਿਣ ਤੋਂ ਭਾਵ ਪੜ੍ਹਾਈ ਦਾ ਐਸਾ ਮਾਹੌਲ ਅਸੀਂ ਪੰਜਾਬ ਦੇ ਵਿੱਚ ਬਣਾਇਆ ਹੈ, ਜੋ ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਵਿੱਚ ਬਣਾਇਆ ਸੀ, ਉੱਥੇ ਕ੍ਰਾਂਤੀ ਲਿਆਂਦੀ ਸੀ ਉਹਨਾਂ ਨੇ, ਅਸੀਂ ਉਸੇ ਤਰ੍ਹਾਂ ਦੀ ਕ੍ਰਾਂਤੀ ਪੰਜਾਬ ਦੇ ਵਿੱਚ ਲੈ ਕੇ ਆਂਦੀ ਹੈ। ਉਸੇ ਤਹਿਤ ਅੱਜ ਅਸੀਂ ਇੱਥੇ ਆਏ ਹਾਂ।
ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਨਿਸ਼ਾਨਾ ਸੀ 31 ਮਈ ਤੱਕ ਲੈ ਕੇ ਚੱਲੇ ਸੀ, ਪੰਜਾਬ ਨਸ਼ਾ ਮੁਕਤ ਹੋ ਜੂ, ਕਿੰਨਾ ਕੁ ਸਫਲਤਾ ਮਿਲੀ ਹੈ?
ਯੁੱਧ ਨਸ਼ਿਆਂ ਵਿਰੁੱਧ 31 ਮਈ ਤੱਕ ਨਹੀਂ ਲੈ ਕੇ ਚੱਲੇ। ਯੁੱਧ ਨਸ਼ਿਆਂ ਵਿਰੁੱਧ ਉਦੋਂ ਤੱਕ ਚੱਲੂਗਾ ਜਦੋਂ ਤਾਈਂ ਨਸ਼ੇ ਦਾ ਕਾਰੋਬਾਰ ਕਰਨ ਵਾਲਾ ਕੋਈ ਬੰਦਾ ਰਹਿ ਨਹੀਂ ਜਾਊਗਾ। ਨਸ਼ੇ ਦਾ ਕਾਰੋਬਾਰ 100% ਜਦੋਂ ਖਤਮ ਕਰ ਦਿਆਂਗੇ, ਇਹ ਮੁਹਿੰਮ ਉਦੋਂ ਤੱਕ ਚੱਲੂਗੀ। ਬਹੁਤ ਵੱਡੀ ਸਫਲਤਾ ਮਿਲ ਰਹੀ ਹੈ। ਬੀਬੀਆਂ ਖਾਸ ਤੌਰ ਤੇ ਹਰ ਪਿੰਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ, ਇਸ ਮੁਹਿੰਮ ਦਾ ਹਿੱਸਾ ਬਣ ਰਹੇ ਨੇ, ਕਿਉਂਕਿ ਪਹਿਲਾਂ ਲੋਕਾਂ ਨੂੰ ਯਕੀਨ ਨਹੀਂ ਸੀ। ਪਹਿਲਾਂ ਵੀ ਜਿਵੇਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਉਦੋਂ ਉੱਥੇ ਕਿਹਾ ਸੀ ਮੈਂ 4 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦੂੰਗਾ, ਹੋਇਆ ਕੁਝ ਨਹੀਂ ਸੀ, ਲੋਕਾਂ ਨੂੰ ਯਕੀਨ ਨਹੀਂ ਸੀ। ਪਰ ਅੱਜ ਯਕੀਨ ਹੋ ਗਿਆ ਕਿ ਇਹ ਪੰਜਾਬ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਨਸ਼ੇ ਖਤਮ ਕਰ ਦੂਗੀ। ਅਸੀਂ ਜਿਹੜੇ ਲੋਕ ਨਸ਼ਿਆਂ ਦੇ ਕਾਰੋਬਾਰ ਕਰਕੇ, ਨਸ਼ਿਆਂ ਦੇ ਕਾਰੋਬਾਰ ਚੋਂ ਪੈਸਾ ਕਮਾ ਕੇ, ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰਕੇ, ਘਰਾਂ ਨੂੰ ਬਰਬਾਦ ਕਰਕੇ ਤੇ ਆਪ ਵਧੀਆ ਮਕਾਨ ਜਿਹੜੇ ਬਣਾਈ ਬੈਠੇ ਤੇ ਅੱਜ ਉਹਨਾਂ ਦੇ ਬੁਲਡੋਜ਼ਰ ਵੀ ਚੱਲ ਰਹੇ ਨੇ ਔਰ ਚੱਲਣੇ ਚਾਹੀਦੇ ਆ। ਕਿਸੇ ਦੇ ਤਾਂ ਪਰਿਵਾਰ ਬਰਬਾਦ ਕਰਤਾ, ਜਿਸ ਦਾ ਧੀ ਪੁੱਤ ਨਸ਼ੇ ਤੇ ਲੱਗਦਾ ਉਹਦਾ ਦੁੱਖ ਹੋ ਜਾਂਦਾ। ਔਰ ਲੋਕਾਂ ਨੇ ਖੁਸ਼ੀ ਮਨਾਈ ਹੈ ਇਸ ਗੱਲ ਦੀ, ਸੋਸ਼ਲ ਮੀਡੀਆ ਤੇ ਆ ਕੇ ਖੁਸ਼ੀ ਮਨਾਈ ਹੈ। ਸੋ ਜਿਹੜੇ ਕੋਈ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੇ ਫਿਰ ਗੋਲੀਆਂ ਵੀ ਵੱਜਦੀਆਂ ਨੇ। ਜਿਹੜੇ ਇਸ ਤਰ੍ਹਾਂ ਦੇ ਸਮਗਲਰ ਹੋਣਗੇ, ਪੁਲਿਸ ਤੋਂ ਬਚ ਕੇ ਜਾਣਗੇ, ਨਹੀਂ ਜਾ ਸਕਦੇ। ਸਾਨੂੰ ਮਾਣ ਹੈ ਸਾਡੀ ਪੁਲਿਸ ਤੇ। ਜਦੋਂ ਪੰਜਾਬ ਦੇ ਵਿੱਚ ਕੋਈ ਐਸਾ ਸਮਾਂ ਸੀ, ਚੰਦ ਲੋਕ ਜਿਹੜੇ ਕਿ 47 ਦੇ ਜ਼ੋਰ ਤੇ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਹੇ ਸੀ, ਪੰਜਾਬ ਦੇ ਵਿੱਚ ਭਾਈ ਨੂੰ, ਹਿੰਦੂ ਨੂੰ ਸਿੱਖ ਦੇ ਨਾਲ ਲੜਾ ਰਹੇ ਸੀ, ਤੇ ਉਦੋਂ ਸਾਡੀ ਪੰਜਾਬ ਦੀ ਪੁਲਿਸ ਨੇ ਆਪਣਾ ਬਹੁਤ ਕੁਝ ਗਵਾਇਆ, ਕਈਆਂ ਨੇ ਪਰਿਵਾਰਾਂ ਦੇ ਮੈਂਬਰ ਗਵਾਏ, ਪਰ ਅੱਤਵਾਦ ਤੇ ਕਾਬੂ ਪਾਇਆ। ਪੰਜਾਬ ਦੇ ਵਿੱਚ ਉਹ ਖੂਨ ਦੀ ਖੇਡ, ਖੂਨ ਦੀ ਹੋਲੀ ਜਿਹੜੀ ਦੂਜੀਆਂ ਏਜੰਸੀਆਂ, ਦੂਜੇ ਦੇਸ਼ ਦੇਖਣਾ ਚਾਹੁੰਦੇ ਸੀ, ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤੀ। ਉਸੇ ਤਰ੍ਹਾਂ ਹੁਣ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਸਾਡੀ ਪੁਲਿਸ ਪੂਰੀ ਤਰ੍ਹਾਂ ਸਰਗਰਮ ਹੈ ਔਰ ਇਹ ਤੇ 100 ਦੀ 100% ਅਸੀਂ ਕਾਬੂ ਪਾਵਾਂਗੇ।